ਵੈਗੋਜੀ ਕਾ ਖਾਲਸਾ ਵੈਗੋਜੀ ਕੀ ਫਤਿਹ ਹੱਥ ਜੋੜ ਕੇ ਬੇਨਤੀ ਐ ਸਾਰੀ ਸੰਗਤ ਨੂੰ ਵੇਖੋ ਪੀ ਪਲਵਾਨ ਫਰੰਦੀਪੂਰੀਆ ਪਿਛਲੀ ਵਾਰ 8000 ਦੀ ਸਾਈ ਲੈ ਕੇ 9000 ਤੇ 5 ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ ਤੇ ਸਾਨੂੰ ਅਪਰੀਤ ਭਲਵਾਨ ਨੇ ਆਖਿਆ ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ ਉਹਦਾ ਬੜਾ ਸਤਕਾਰ ਪੂਰੀ ਭਵਾਦਾ ਦੂਜੀ ਗੱਲ ਅੱਜ ਅਹੀ ਆਤਾ ਕੋ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾ ਪਰ ਠੀਕ ਹੈ ਜੀ ਏਕਮ ਪਤਾ ਪਰ ਨੂੰ ਅਹੀ ਆਖਿਆ ਸਾਡੀ ਟੀਮ ਨਹੀਂ ਆ ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡ ਦਿੱਤਾ ਪ੍ਰੀਤ ਵੱਲੋਂ ਠੀਕ ਹੈ ਜੀ ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ ਅਸੀਂ ਕਹਿੰਦੇ ਕੋਲ ਲੈਣਾ ਦੇਣਾ ਨਹੀਂ ਐ ਸਪੋਰਟਸਮੈਨ ਆ ਜਿਹੜੇ ਆ ਇਹ ਸਪੋਰਟਸਮੈਨ ਹੀ ਰਹਿਣ ਇਹੋ ਜਿਹੇ ਗਲਤੀਆਂ ਨਾ ਕਰਨ ਨਾ ਕਰਨ ਇੱਥੇ ਜਿਹੜਾ ਉਹਦਾ ਇਲਾਕਾ ਹੀਗਾ ਉਹਦਾ ਦੇਲ ਬਦਨਾ ਹੀ ਹੋਰ ਸਾਡੇ ਪਿੰਡ ਦੇ ਪਤਾ ਪਰਦੇ ਗੁਰੂ ਕੀ ਵਡਾਲੀ ਦੇ ਥਾਪੜ ਖੇੜੀ ਦੇ ਬਾਸਰਗੇ ਦੇ ਸਾਡੇ ਮੁੰਡੇ ਹੋਰ ਆਪਣੇ ਹੀ ਸਾਨੂੰ ਉਹਨਾਂ ਫਾਇਦਾ ਹੋਣਾ ਹੀ ਸਾਡਾ ਨਾਮ ਵਧਣਾ ਹੀ ਪਰ ਗੋਪੀ ਦੇ ਇੱਕੋ ਇੱਕ ਦੇ ਬੰਦੇ ਦੇ ਕਾਰਨ ਅੱਜ ਇੱਕ ਬੈਕਗ੍ਰਾਉਂਡ 'ਚ ਨਹੀਂ ਖੇਡ ਰਿਹਾ ਵਾਹ ਗੱਲ ਸਾਦੇ ਵਾਗ ਫਤਹਿ